ਕਪੂਰਥਲਾ ਦੇ ਸੁਲਤਾਨਪੁਰ ਲੋਧੀ ਦੇ ਅਗਾਂਹਵਧੂ ਕਿਸਾਨਾਂ ਨੇ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਕੁਮਾਰ ਪੰਚਾਲ ਅਤੇ ਖੇਤੀਬਾੜੀ ਵਿਭਾਗ ਕਪੂਰਥਲਾ ਦੇ ਅਧਿਕਾਰੀਆਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਮ ਤੇ ਇੱਕ ਮੰਗ ਪੱਤਰ ਸੌਂਪਦੇ ਹੋਏ ਮੰਗ ਕੀਤੀ ਹੈ ਕਿ ਸੁਲਤਾਨਪੁਰ ਲੋਧੀ ਇਲਾਕੇ ਦੇ ਸਬਜ਼ੀ ਉਤਪਾਦਕ ਕਿਸਾਨਾਂ ਨੂੰ ਝੋਨੇ ਦੀਆਂ ਹਾਈਬ੍ਰਿਡ ਕਿਸਮਾਂ ਬੀਜਣ ਦੀ ਇਜਾਜ਼ਤ ਦਿੱਤੀ ਜਾਵੇ। ਕਿਸਾਨਾਂ ਨੇ ਕਿਹਾ ਕਿ ਅਸੀਂ ਵੀਹ ਸਾਲਾਂ ਤੋਂ ਵੱਧ ਸਮੇਂ ਤੋਂ ਝੋਨੇ ਦੀ ਕਾਸ਼ਤ ਕਰ ਰਹੇ ਹਾਂ ਅਤੇ ਇਨ੍ਹਾਂ ਸਾਲਾਂ ਦੇ ਦੌਰਾਨ ਝੋਨੇ ਦੀਆਂ ਬਹੁਤ ਸਾਰੀਆਂ ਕਿਸਮਾਂ ਦੀ ਪਰਖ ਕੀਤੀ ਹੈ, ਪਰ ਪਿਛਲੇ ਦੋ ਸਾਲਾਂ ਤੋਂ ਅਸੀਂ ਹਾਈਬ੍ਰਿਡ ਸਾਵਾ ਪਚੱਤਰ ਜ਼ੀਰੋ ਇੱਕ ਦੀ ਬਿਜਾਈ ਕਰ ਰਹੇ ਹਾਂ, ਜਿਸ ਦਾ ਝਾੜ ਪੈਂਤੀ ਚਾਲੀ ਕੁਆਂਟਲ ਪ੍ਰਤੀ ਏਕੜ ਤੱਕ ਹੈ, ਜੋ ਕਿ ਕਿਸੇ ਵੀ ਹੋਰ ਕਿਸਮਾਂ ਦੇ ਨਾਲੋਂ ਪੰਜ ਛੇ ਕੁਆਂਟਲ ਵੱਧ ਹੈ, ਜਿਸ ਦੇ ਨਾਲ ਪ੍ਰਤੀ ਏਕੜ ਦਸ ਹਜ਼ਾਰ ਤੋਂ ਬਾਰਾਂ ਹਜ਼ਾਰ ਰੁਪਏ ਦੀ ਵਾਧੂ ਆਮਦਨ ਹੁੰਦੀ ਹੈ ਤੇ ਬਿਜਾਈ ਤੋਂ ਸਿਰਫ ਇੱਕ ਸੌ ਤੀਹ ਤੋਂ ਇੱਕ ਸੌ ਪੈਂਤੀ ਦਿਨ ਲੱਗਦੇ ਨੇ।
ਮੇਰਾ ਨਾਮ ਕੇਹਰ ਸਿੰਘ ਜੀ, ਪਿੰਡ ਸਰਾਏ ਜੱਟਾਂ, ਸੁਲਤਾਨ।
ਸਰ, ਕੀ ਜਿਹੜਾ ਸਰਕਾਰ ਨੇ ਐਲਾਨ ਕੀਤਾ ਹੈਗਾ ਕਿ ਅਸੀਂ ਹਾਈਬ੍ਰਿਡ ਝੋਨਾ ਲਾਉਣ ਲਾਉਣ ਜ਼ਿਮੀਂਦਾਰ, ਤਾਂ ਤੁਹਾਨੂੰ ਕੀ ਉਹਦੇ ਵਿੱਚ ਲੋੜ ਹੈਗਾ?
ਦੇਖੋ ਜੀ, ਇਹ ਜਿਹੜਾ ਸਾਡਾ ਏਰੀਆ ਟੋਟਲ ਸਬਜ਼ੀ ਦਾ ਏਰੀਆ ਜੀ। ਇਹ ਜੇ ਇੱਥੇ ਹਾਈਬ੍ਰਿਡ ਝੋਨਾ ਬੈਨ ਕਰ ਦਿੱਤਾ ਤੇ ਗਾਂਹ ਸਾਡੇ ਆਉਣ ਵਾਲੇ ਸਮੇਂ 'ਚ ਸਬਜ਼ੀ ਸੁਲਤਾਨਪੁਰ ਏਰੀਆ 'ਚੋਂ ਬੰਦ ਹੋ ਜਾਊਗੀ, ਕਿਉਂਕਿ ਸਾਡੇ ਕੋਲ ਇੱਕੋ ਇੱਕ ਵੈਰਾਈਟੀ ਆ ਇਹ ਹਾਈਬ੍ਰਿਡ, ਜਿਹੜੀ ਘੱਟ ਸਮੇਂ ਦੇ ਵਿੱਚ ਵੱਧ ਪੈਦਾਵਾਰ ਦਿੰਦੀ ਆ ਤੇ ਪਾਣੀ ਦੀ ਬਚਤ ਹੁੰਦੀ ਆ, ਇਹਦੀ ਪਰਾਲੀ ਸਾਂਭਣੀ ਵੀ ਸਾਨੂੰ ਸੌਖੀ ਆ। ਇਸ ਕਰਕੇ ਅਸੀਂ ਇਹ ਝੋਨੇ ਨੂੰ ਲਾਉਣੇ ਚਾਹੁੰਦੇ ਹਾਂ ਜੀ।
ਤਾਂ ਇਹਦਾ ਕੋਈ ਬਦਲ ਨਹੀਂ ਹੈਗਾ ਤੁਹਾਡੇ ਕੋਲ ਹੋਰ ਕੋਈ ਜਿਹੜੀ
ਕੋਈ ਬਦਲ ਨਹੀਂਗਾ ਜੀ। ਜੇ ਹੋਰ ਕੋਈ ਵੈਰਾਈਟੀ ਅਗੇਤੀ ਲਾਉਂਦੇ, ਉਹਦਾ ਝਾੜ ਬਿਲਕੁਲ ਵੀਹ ਤੋਂ ਬਾਈ ਪੱਚੀ ਕੁਆਂਟਲ ਤੱਕ ਰਹਿ ਜਾਂਦਾ। ਇਹਦਾ ਜਿਹੜਾ ਝਾੜ ਆ, ਇਹ ਸਾਨੂੰ ਤੀਹ ਤੋਂ ਪਲੱਸ ਪੈਂਤੀ ਚਾਲੀ ਦੇ ਵਿੱਚ ਇਹਦਾ ਝਾੜ ਸਾਨੂੰ ਮਿਲਦਾ ਜੀ।
ਤਾਂ ਪਰ ਸਰਕਾਰ ਦਾ ਆਪਣਾ ਉਹਨਾਂ ਦਾ ਤਰਕ ਹੈਗਾ ਕਿ ਹਾਈਬ੍ਰਿਡ ਦੇ ਨਾਲ ਅੱਗੇ ਵੇਚਣ 'ਚ ਪ੍ਰੋਬਲਮ ਆਉਂਦੀ ਹੈ।
ਦੇਖੋ, ਇਹ ਤਾਂ ਹੁਣ ਸਰਕਾਰ ਹੁਣ ਇਸ ਚੀਜ਼ ਨੂੰ ਕਲੀਅਰ ਕਰੇ। ਅਸੀਂ ਤਾਂ ਇਹ ਦੱਸ ਹੀ ਸਕਦੇ ਹਾਂ ਜੀ, ਇਹ ਜਿਹੜੀਆਂ ਵੈਰਾਈਟੀਆਂ ਇਹ ਜਿਹੜੀਆਂ ਇਹ ਪਾਣੀ ਘੱਟ ਲੈਂਦੀਆਂ, ਇਹਦੀ ਪਰਾਲੀ ਸਾਂਭਣ 'ਚ ਅਸੀਂ ਜਾਂ ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਤੇ ਬਾਕੀ ਪੈਦਾਵਾਰ ਵੱਧ ਆ ਜੀ, ਯੂਰੀਆ ਘੱਟ ਪੈਂਦੀ ਆ ਜੀ, ਪਾਣੀ ਦੀ ਬਚਤ ਹੁੰਦੀ ਆ ਜੀ।
ਤਾਂ ਇਹ ਸਾਰਾ ਮਸਲਾ ਤੁਸੀਂ ਪਹੁੰਚਾਇਆ ਸਰਕਾਰ ਤੱਕ?
ਹਾਂਜੀ, ਅੱਜ ਅਸੀਂ ਡੀਸੀ ਸਾਹਿਬ ਦੇ ਮੰਗ ਪੱਤਰ ਦੇ ਕੇ ਆਏ ਆ ਜੀ ਤੇ ਇੱਥੇ ਚੀਫ ਸਾਹਿਬ ਦੇ ਵੀ ਅਸੀਂ ਇੱਥੇ ਮਿਲਦੇ ਆ ਜੀ ਉਹਨਾਂ ਨੂੰ, ਹੁਣ ਉਹਨਾਂ ਨਾਲ ਬਹਿ ਕੇ ਗੱਲਬਾਤ ਕਰਦੇ ਆ ਜੀ, ਉਹਦੇ ਬਾਰੇ ਧਿਆਨ ਚ ਲਿਆਉਂਦੇ ਆ ਉਹਨਾਂ ਦੇ।
ਇਹ ਕਿੰਨਾ ਕੁ ਏਰੀਆ ਇਹ ਵੈਰਾਈਟੀਆਂ ਬੀਜਦਾ punjab 'ਚ ਤੁਹਾਡੇ ਹਿਸਾਬ ਨਾਲ?
ਇਹ ਸਾਡਾ ਜੀ ਜ਼ਿਲ੍ਹਾ ਕਪੂਰਥਲਾ ਤਕਰੀਬਨ ਸਾਰਾ ਇਸੇ ਹਮ ਤੇ ਇਸ ਇੱਥੇ।
ਜਿਹੜੇ ਸਬਜ਼ੀ ਵਾਲੇ ਆ।
ਹਾਂਜੀ, ਸਬਜ਼ੀ ਦਾ ਜਿਹੜਾ ਮੇਨ ਘਰ ਆ ਜੀ ਇਹ ਜ਼ਿਲ੍ਹਾ ਕਪੂਰਥਲਾ, ਸੁਲਤਾਨਪੁਰ ਲੋਧੀ। ਇਹ ਸਬਜ਼ੀ ਜਿਹੜੀ ਆ ਇੱਥੋਂ ਸਾਰੀ ਸਬਜ਼ੀ ਜਾਂਦੀ ਆ ਜੀ ਬਾਹਰਲੀਆਂ ਸਟੇਟਾਂ 'ਚ ਜਿੱਥੇ ਵੀ ਜਾਂਦੀ ਹੈ।
ਆਪਣੇ ਹਾਈਬ੍ਰਿਡ ਤੇ ਆ ਸਰਕਾਰ ਨੇ ਬੈਨ ਕਰਤਾ ਜਿਹੜਾ ਜ਼ੀਰੋ ਤਿਹੱਤਰ, ਜ਼ੀਰੋ ਪਝੱਤਰ, ਉਹ ਬਈ ਹਾਈਬ੍ਰਿਡ ਕਿਸਮਾਂ ਵਾ। ਇਹ ਇਹ ਸਾਡਾ ਜਿਹੜਾ ਸੁਲਤਾਨਪੁਰ ਏਰੀਆ ਆ, ਸਬਜ਼ੀ ਵਾਲਾ ਏਰੀਆ ਵਾ, ਇਹਦੇ ਵਿੱਚ ਦੂਜੀਆਂ ਜਿਹੜੀਆਂ ਵੈਰਾਈਟੀਆਂ ਵਾ, ਉਹਦੇ ਵਿੱਚ ਉਹ ਟਾਈਮ ਜ਼ਿਆਦਾ ਲੈਂਦੀਆਂ ਤੇ ਸਬਜ਼ੀ ਉਹਦੇ ਵੱਧ ਲੱਗ ਨਹੀਂ ਸਕਦੀ। ਜੇ ਦੂਜੀ ਵੈਰਾਈਟੀ, ਉਹਦਾ ਝਾੜ ਘੱਟ ਆ। ਜਿੱਦਾਂ ਛੱਬੀ ਹੋਇਆ, ਗੇਤੀ ਲਾਈ, ਜਿੱਦਾਂ ਪਹਿਲੀ ਜੂਨ ਨੂੰ ਹੁਣ ਕਰਤਾ ਗੌਰਮੈਂਟ ਨੇ ਵੀ ਪਹਿਲੀ ਜੂਨ ਤੋਂ ਉਹ ਕੋਈ ਵੈਰਾਈਟੀਆਂ ਜਿਹੜੀਆਂ ਲਾ ਸਕਦੇ। ਜੇ ਉਹ ਉਸ ਹਿਸਾਬ ਨਾਲ ਹੀ ਲਾਉਂਦੇ ਆ ਤੇ ਉਹਦਾ ਝਾੜ ਬਿਲਕੁਲ ਘੱਟ ਆ, ਜਿੱਦਾਂ ਵੀਹ ਤੋਂ ਪੱਚੀ ਕੁਇੰਟਲ ਨਿਕਲਦਾ। ਜਿਹੜੇ ਇਹ ਵੈਰਾਈਟੀਆਂ ਵਾ, ਇਹ ਤ- ਪੈਂਤੀ ਤੋਂ ਚਾਲੀ ਕੁਇੰਟਲ, ਤੀਹ ਤੋਂ ਪੈਂਤੀ ਤੋਂ ਚਾਲੀ ਕੁਇੰਟਲ ਤੱਕ ਨਿਕਲਦੀਆਂ ਵੈਰਾਈਟੀਆਂ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਸਾਨੂੰ ਇਹਦਾ ਉਹ ਬ- ਜਿਹੜਾ ਵਾ ਜ਼ੀਰੋ ਪਝੱਤਰ, ਜ਼ੀਰੋ ਤਿਹੱਤਰ ਜਿਹੜਾ ਲਾਉਣ ਦੀ ਆਗਿਆ ਦਿੱਤੀ ਜਾਵੇ।
ਤਾਂ ਇਸ ਲਈ ਕੋਈ ਤੁਸੀਂ ਮੰਗ ਪੱਤਰ ਵਗੈਰਾ ਦਿੱਤਾ ਹੈਗਾ?
ਹਾਂਜੀ, ਅਸੀਂ ਡੀਸੀ ਦਫ਼ਤਰ ਵੀ ਦੇ ਕੇ ਆਏ ਮੰਗ ਪੱਤਰ ਤੇ ਇੱਥੇ ਚੀਫ ਨੂੰ ਵੀ ਦਿੱਤਾ ਇਹਦਾ ਮੰਗ ਪੱਤਰ।
ਤਾਂ ਡੀਸੀ ਨਾਲ ਕੀ ਗੱਲਬਾਤ ਹੋਈ?
ਡੀਸੀ ਸਾਹਿਬ ਨਾਲ ਉਹ ਉਹ ਕਹਿੰਦੇ ਵੀ ਠੀਕ ਆ, ਅਸੀਂ ਭੇਜ ਦਿੰਦੇ ਆ ਉਹ ਸਰਕਾਰ ਨੂੰ।
ਤਾਂ ਇਹ ਤੁਹਾਡਾ ਲਾਸ ਕੀ ਹੁੰਦਾ ਜੇ ਤੁਸੀਂ ਹਾਈਬ੍ਰਿਡ ਨਹੀਂ ਲਾਉਂਦੇ?
ਜੇ ਅਸੀਂ ਹਾਈਬ੍ਰਿਡ ਨਹੀਂ, ਉਹ ਵੈਰਾਈਟੀਆਂ ਜਿਹੜੀਆਂ ਦੂਜੀਆਂ, ਉਹਦਾ ਜਿਹੜਾ ਲੇਟ ਆ ਉਹ ਲਾਈ- ਅਹ ਜੇ ਗੇਤਾ ਲਾਈ ਦਾ ਝਾੜ ਬਹੁਤ ਘੱਟ ਆ ਉਹਦਾ। ਜਿੱਦਾਂ ਛੱਬੀ ਲਾ ਲਓ, ਪੰਦਰਾਂ ਉਹ ਨੌ ਲਾ ਲਓ। ਜੇ ਹੁਣ ਜਿੱਦਾਂ ਪਹਿਲੀ ਜੂਨ ਨੂੰ ਉਹ ਉਹਨਾਂ ਗੌਰਮੈਂਟ ਨੇ ਕਰਤਾ ਵਾ ਅਹ ਲਵਾਈ ਜਾਂ ਪੰਜ, ਛੇ, ਸੱਤ, ਅੱਠ ਜੂਨ ਨੂੰ ਕਰਤਾ, ਉਹਦੇ ਵਿੱਚ ਜੇ ਅਸੀਂ ਲਾਉਂਦੇ ਉਹਦਾ ਝਾੜ ਵੀਹ ਤੋਂ ਪੱਚੀ ਕੁਇੰਟਲ ਤੱਕ ਰਹਿ ਜਾਊਗਾ। ਤੇ ਜਿਹੜਾ ਇਹ ਵੈਰਾਈਟੀ ਆ, ਇਹਦਾ ਜੇ ਗੇਤਾ ਵੀ ਲਾ ਦਈਏ ਤਾਂ ਵੀ ਤੀਹ ਤੋਂ ਉੱਪਰ ਆਹ ਪਲੱਸ ਆਊਗਾ।
ਕੋਈ ਯੂਨੀਵਰਸਿਟੀ ਦੀ ਇਸ ਲੈਵਲ ਦੀ ਇਹਦੇ ਇਹਦੇ ਬਰਾਬਰ ਦੀ ਨਹੀਂ ਆਉਂਦੀ ਵੈਰਾਈਟੀ?
ਨਹੀਂ, ਯੂਨੀਵਰਸਿਟੀ ਇਹ ਦੇ ਬਰਾਬਰ ਦੀ ਕੋਈ ਵੈਰਾਈਟੀ ਨਹੀਂ ਹਾਲੇ ਇਸ ਟਾਈਮ। ਗੇਤੇ 'ਤੇ ਕੋਈ ਨਹੀਂ ਵੈਰਾਈਟੀ, ਲੇਟ 'ਚ ਤਾਂ ਹੈਗੀਆਂ, ਜਿੱਦਾਂ ਜੁਲਾਈ ਦੇ ਵਿੱਚ ਤਾਂ ਹੈਗੀਆਂ ਵੈਰਾਈਟੀਆਂ, ਛੱਬੀ ਹੋ ਗਿਆ, ਹੋਰ ਵੈਰਾਈਟੀਆਂ ਹੈਗੀਆਂ, ਪਰ ਗੇਤੀ ਵੈਰਾਈਟੀ 'ਚ ਕੋਈ ਉਹ ਵੈਰਾਈਟੀ ਨਹੀਂ ਆਈ।